ਐਨਆਰਆਈ ਕੁਲਵੰਤ ਸਿੰਘ ਧਾਲੀਵਾਲ ਨੇ ਆਪਣੀ ਵਰਲਡ ਕੈਂਸਰ ਕੇਅਰ ਚੈਰੀਟੇਬਲ ਸੋਸਾਇਟੀ ਰਾਹੀਂ ਪੰਜਾਬ ਵਿੱਚੋਂ ਕੈਂਸਰ ਰੋਗ ਦਾ ਮੁਕੰਮਲ ਖਾਤਮਾ ਕਰਨ ਦਾ ਸੰਕਲਪ ਲਿਆ ਹੋਇਆ ਹੈ। ਪੰਜਾਬ ਦੇ ਕੁੱਲ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਚੋਂ ਉਹ ਨੌਂ ਹਜ਼ਾਰ ਛੇ ਸੌ ਪਿੰਡਾਂ ਵਿੱਚ ਕੈਂਸਰ ਰੋਗ ਦੀ ਜਾਂਚ ਤੇ ਹੋਰ ਟੈਸਟ ਕਰਨ ਲਈ ਮੁਫਤ ਕੈਂਪ ਲਗਾ ਚੁੱਕੇ ਹਨ। ਉੱਥੇ ਬਕਾਇਦਾ ਵਿਸ਼ੇਸ਼ ਬੱਸਾਂ ਆਉਂਦੀਆਂ ਹਨ, ਜਿਨ੍ਹਾਂ ਵਿੱਚ ਕਰੋੜਾਂ ਰੁਪਏ ਦੀਆਂ ਮਸ਼ੀਨਾਂ ਫਿੱਟ ਹੁੰਦੀਆਂ ਨੇ ਅਤੇ ਉਹਨਾਂ ਰਾਹੀਂ ਸੜਕ ਦੇ ਕੰਢੇ ਤੇ ਹੀ ਲੋੜੀਂਦੇ ਟੈਸਟ ਬਿਲਕੁਲ ਮੁਫਤ ਕੀਤੇ ਜਾਂਦੇ ਨੇ। ਇਹ ਟੀਮ ਆਪਣੀਆਂ ਪੰਜ ਬੱਸਾਂ ਲੈ ਕੇ ਅੰਮ੍ਰਿਤਸਰ ਦੇ ਪਿੰਡ ਵਡਾਲਾ ਭਿੱਟੇਵੱਡ ਵਿਖੇ ਪੁੱਜੀ, ਜਿੱਥੇ ਉਹਨਾਂ ਨੇ ਹਰ ਬਿਮਾਰੀ ਦੇ ਮੁਫਤ ਟੈਸਟ ਕੀਤੇ ਅਤੇ ਇਹ ਸਾਰਾ ਪ੍ਰਬੰਧ ਮਹਿਤਾਬ ਸਿੰਘ ਵਡਾਲਾ ਦੇ ਸਹਿਯੋਗ ਨਾਲ ਕੀਤਾ ਗਿਆ। ਜ਼ਿਕਰਯੋਗ ਹੈ ਕਿ ਪਿੰਡ ਵਡਾਲਾ ਭਿੱਟੇਵੱਡ ਦੇ ਵਿੱਚ ਹਰ ਦੋ ਚਾਰ ਮਹੀਨਿਆਂ ਦੇ ਬਾਅਦ ਇਹੋ ਜਿਹੇ ਕੈਂਪ ਮਹਿਤਾਬ ਵਡਾਲਾ ਵੱਲੋਂ ਲਗਾਏ ਜਾਂਦੇ ਹਨ। ਇਹ ਉਪਰਾਲਾ ਅੱਜ ਤੋਂ ਇੱਕ ਸਾਲ ਪਹਿਲਾਂ ਵਡਾਲਾ ਪਰਿਵਾਰ ਵੱਲੋਂ ਕੀਤਾ ਗਿਆ ਸੀ, ਜਿਸ ਤਹਿਤ ਡਿਸਪੈਂਸਰੀ ਬਣਾ ਕੇ ਉਸ ਵਿੱਚ ਡਾਕਟਰਾਂ ਦੀ ਤਾਇਨਾਤੀ ਕੀਤੀ ਅਤੇ ਉਸ ਤੋਂ ਬਾਅਦ ਇੱਥੇ ਕੈਂਪ ਦੀ ਸ਼ੁਰੂਆਤ ਕਰਵਾਈ ਅਤੇ ਇਹ ਦੂਸਰਾ ਕੈਂਪ ਲਗਾਇਆ ਗਿਆ ਹੈ।
ਬਹੁਤ ਵਧੀਆ ਜੀ, ਇਸ ਤੋਂ ਵੱਡਾ ਤਾਂ ਨੋਬਲ ਕਾਜ਼ ਹੋ ਨਹੀਂ ਸਕਦਾ ਗਾ, ਠੀਕ ਹੈ। ਅ, ਸਾਡਾ ਦੂਸਰਾ ਕੈਂਪ ਹੈ ਜੀ ਇਸੇ ਜਗ੍ਹਾ ਦੇ ਉੱਤੇ ਹੀ। ਜਦੋਂ ਇਹ ਬਣਦੀ ਸੀ ਉਦੋਂ ਵੀ ਮੈਂ ਆਪਦੇ ਬ੍ਰਦਰ ਦੇ ਨਾਲ ਹੀ ਸੀ, ਮੇਰਾ ਛੋਟਾ ਭਾਈ ਆ। ਬਹੁਤ ਅੱਛਾ ਕੰਮ ਹੈ, ਸਾਰਿਆਂ ਨੂੰ ਕਰਨਾ ਚਾਹੀਦਾ ਮਿਲ ਕੇ। ਮੈਨੂੰ ਬੜੀ ਖੁਸ਼ੀ ਹੈ ਅੱਜ ਅਕਾਲ ਪੁਰਖ ਦੀ ਕਿਰਪਾ ਦੇਖੋ, ਦਸ ਦਿਨ ਤੋਂ ਧੁੰਦ ਪੈ ਰਹੀ ਸੀ। ਅ, ਚੰਗੇ ਕੰਮ 'ਚ ਗੁਰੂ ਸਾਹਿਬ ਵੀ ਨੇ ਵੀ ਐਨ ਕਿੰਨਾ ਸੋਹਣਾ ਮੌਸਮ ਹੋ ਗਿਆ। ਅ, ਆਪਣਾ ਧਰਮ ਹੀ ਨਾ ਮਨੁੱਖਤਾ ਦੀ ਸੇਵਾ ਤੇ ਬੇਸਡ ਹੈ, ਪਰ ਅਸੀਂ ਪਤਾ ਨਹੀਂ ਕੀ ਕਰੀ ਜਾਂਦੇ, ਠੀਕ ਹੈ। ਗੁਰੂ ਸਾਹਿਬ ਨੇ ਚੀਕ ਚੀਕ ਕੇ ਕਿਹਾ ਸੀਗਾ, ਮੈਂ ਹਰ ਇੰਟਰਵਿਊ 'ਚ ਕਹਿੰਦਾ ਵੀ ਗੁਰੂ ਅਰਜਨ ਦੇਵ ਜੀ ਦੇ ਉਸ ਵੇਲੇ ਦਵਾਖਾਨੇ ਖੋਲ੍ਹੇ ਸੀ ਤਰਨ ਤਾਰਨ 'ਚ, ਤੇ ਖੁਦ ਕੋਹੜੀਆਂ ਦੇ ਜ਼ਖਮ ਸਾਫ਼ ਕਰਦੇ ਸੀ, ਉਹ ਆਪ ਕਰਦੇ ਸੀਗੇ। ਤੇ ਕੀ ਹੁਣ ਤੁਸੀਂ ਕਰ ਲਓਗੇ? ਤੁਸੀਂ ਕਹੋਗੇ ਪਰੇ ਹੋ, ਮੈਨੂੰ ਨਾ ਕੋਹੜ ਹੋ ਜੇ, ਫਿਰ ਕੀ ਗੁਰੂ ਦੀ ਗੱਲ ਮੰਨੀ? ਨੋ। ਵਰਲਡ ਕੈਂਸਰ ਮੰਨ ਰਹੀ ਹੈ, ਸਾਡੀਆਂ ਟੀਮਾਂ ਮੰਨ ਰਹੀਆਂ, ਠੀਕ ਹੈ। ਇਕੱਲੇ ਅੱਜ ਇੱਥੇ ਨਹੀਂ ਅਸੀਂ, ਸਾਡੇ ਕੋਲੇ ਏਅਰਪੋਰਟ ਤੋਂ ਨਹੀਂ ਲਾਈਆਂ ਮੈਂ ਅਠਾਰਾਂ ਬੱਸਾਂ ਕੁਲਵੰਤ ਸਿੰਘ ਨੇ ਸਵਾਰੀਆਂ ਢੋਣ ਨੂੰ, ਤੁਹਾਡੀ ਸਿਹਤ ਲਈ ਲਾਈਆਂ। ਤੇ ਸੁਣਿਆ ਵੱਡੀਆਂ ਵੱਡੀਆਂ ਬੱਸਾਂ ਜਾਂਦੀਆਂ ਏਅਰਪੋਰਟ ਨੂੰ ਕਰੋੜਾਂ ਰੁਪਈਏ ਦੀਆਂ। ਨਹੀਂ, ਕਿਸੇ ਗਰੀਬ ਤੋਂ ਕੋਈ ਪੈਸਾ ਲੈਂਦੇ ਉਹ ਵੀ ਦੱਸ ਦਿਓ। ਇੱਕ ਰੁਪਇਆ ਕੋਈ ਸਾਡਾ ਟੀਮ ਲੈ ਜੇ, ਇੱਕ ਲੱਖ ਰੁਪਇਆ ਮੈਥੋਂ ਲੈ ਜੇ, ਚੈਲੰਜ ਹੈ ਇੱਕੀ ਸਾਲ ਦਾ, ਠੀਕ ਹੈ। ਅਸੀਂ ਆਪਦੇ ਪੰਜਾਬ ਦੇ ਭੈਣ ਭਰਾਵਾਂ ਨੂੰ ਸਾਂਭਣ ਆਏ ਹਾਂ। ਸਾਨੂੰ ਪਤਾ ਪਿੰਡਾਂ ਦੇ ਵਿੱਚ ਕੋਈ ਹਸਪਤਾਲ ਨਹੀਂ, ਮਾੜੀ ਹਾਲਤ ਹੈ। ਬਾਰਡਰ ਏਰੀਆ ਸਾਨੂੰ ਵੀਹ ਦਿਨ ਹੋ ਗਏ ਜੀ ਲੱਗਿਆ ਨੂੰ, ਹਜੇ ਦੋ ਦਿਨ ਹੋਰ ਲੱਗਣੇ ਆ। ਅਹ ਜੰਮੂ ਤੋਂ ਲੈ ਕੇ ਖੇਮਕਰਨ ਤੱਕ ਸਾਰਾ ਚੈੱਕਅਪ, ਅਜਨਾਲਾ ਸਾਰਾ ਚੈੱਕਅਪ ਕਰ ਦਿੱਤਾ। ਅਸੀਂ ਇਸ ਜ਼ਿਲ੍ਹਿਆਂ ਦੇ ਵਿੱਚ ਪਿੱਛੇ ਸੀਗੇ, ਅ, ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਆ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਵਰਲਡ ਕੈਂਸਰ ਕੇਅਰ ਦੇ ਹੈੱਡ ਜਿਹੜੇ ਧਾਰੀਵਾਲ ਸਾਹਿਬ, ਤੇ ਫਿਰ ਨਾਲ ਅ, ਸਿਮਰਜੀਤ ਜੀ, ਡਾਕਟਰ ਸਿਮਰਜੀਤ ਜੀ ਦੀ ਫਿੱਕੀ ਫਲੋ ਤੋਂ, ਫਿਰ ਸਾਡੇ ਪ੍ਰੀਤ ਹਸਪੀਟਲ ਵਾਲੇ ਮਿਸਿਸ ਗਰੋਵਰ, ਇਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਜਿੱਦਣ ਆਪਾਂ ਇਹ ਖੋਲ੍ਹੀ ਵੀ ਸੀ ਡਿਸਪੈਂਸਰੀ, ਇਹ ਇਹਨਾਂ ਦੇ ਹੀ ਉਪਰਾਲੇ ਤੇ ਅਸੀਂ ਉਦਘਾਟਨ ਜਦੋਂ ਕੀਤਾ ਸੀ, ਇਹਨਾਂ ਨੇ ਕੈਂਪ ਲਾਏ ਸੀ ਉੱਦਣ ਵੀ, ਅੱਜ ਵੀ ਅਸੀਂ ਇਹਨਾਂ ਦਾ ਹੀ ਇੱਥੇ ਕੈਂਪ ਲਵਾਇਆ ਵਾ। ਮੈਂ ਧੰਨਵਾਦ ਇਹ ਸਪੈਸ਼ਲੀ ਕਰਨਾ ਚਾਹੁੰਦਾ ਕਿ ਲੋਹੜੀ ਵਾਲੇ ਤਿਉਹਾਰ ਦੇ ਟਾਈਮ ਤੇ ਆਪਣੀ ਛੁੱਟੀ ਸਾਰੇ ਕੱਟ ਕੇ ਡਾਕਟਰ ਸਾਹਿਬਾਨ ਸਾਰੇ ਜਿਹੜੇ ਆਏ ਆ, ਉਹ ਸਪੈਸ਼ਲੀ ਸਾਡੇ ਲਈ ਇੰਨੀ ਦੂਰੋਂ ਇੱਥੇ ਪਹੁੰਚੇ ਆ ਤੇ ਹੁਣ ਤੇ ਚਲੋ ਮੌਸਮ ਸਾਫ਼ ਹੋ ਗਿਆ, ਨਹੀਂ ਤੇ ਜਿਸ ਤਰ੍ਹਾਂ ਦਾ ਮੌਸਮ ਸੀ ਉਸ ਹਿਸਾਬ ਨਾਲ ਇਹਨਾਂ ਦਾ ਬੜੀ ਹਿੰਮਤ ਆ ਸਾਰਿਆਂ ਦੀ ਕਿ ਸਾਡੇ ਨਾਲ ਇਸ ਤਰ੍ਹਾਂ ਇਸ ਚੀਜ਼ 'ਚ ਯੋਗਦਾਨ ਦੇ ਪਾ ਰਹੇ। ਨਾਲ ਮੇਰੇ ਭਰਾ ਸਰਪੰਚ ਜਿਹੜੇ ਚਾਰ ਪੰਜ ਪਿੰਡਾਂ ਦੇ, ਇਹਨਾਂ ਦਾ ਵੀ ਬੜਾ ਸਾਥ ਆ ਜੀ। ਇਹ ਸਾਰੇ ਇਸ ਇਲਾਕੇ ਦੇ ਵਿੱਚ ਸਾਨੂੰ ਇਹ ਕਾਮਯਾਬੀ ਦਿਵਾਉਂਦੇ ਜਦੋਂ ਅਸੀਂ ਇਹ ਕੈਂਪ ਲਾਉਂਦੇ ਹਾਂ ਜੀ। ਤੇ ਬਸ ਇਹੋ ਹੀ ਕਹਿੰਦੇ ਹੋਏ ਮੈਂ ਫਿਰ ਤੋਂ ਇੱਕ ਵਾਰੀ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਸਾਨੂੰ ਇਸ ਕੰਮ ਲਈ ਸਾਰੇ ਜਿਹੜਾ ਯੋਗਦਾਨ ਪਾਉਂਦੇ ਆ ਤੇ ਜਿਹੜੀ ਸਾਨੂੰ ਸਾਰੇ ਹਿੰਮਤ ਦਿੰਦੇ, ਇਸੇ ਚੀਜ਼ ਪਿੱਛੇ ਅਸੀਂ ਇਸ ਕੰਮ ਨੂੰ ਤਰੱ ਮਤਲਬ ਇਹਨੂੰ ਸਕਸੈਸ ਬਣਾ ਸਕਦੇ ਹਾਂ।
ਅਕਸਰ ਲੋਕ ਜਦ ਐਨਆਰਆਈ ਹੋ ਜਾਂਦੇ ਨੇ ਜਾਂ ਫਿਰ ਪੈਸੇ ਵੱਲੋਂ ਸਮਰੱਥ ਹੁੰਦੇ ਨੇ, ਤਾਂ ਜ਼ਿਆਦਾਤਰ ਲੋਕ ਆਪਣੇ ਬਾਰੇ ਜਾਂ ਫਿਰ ਆਪਣੇ ਪਰਿਵਾਰ ਬਾਰੇ ਹੀ ਸੋਚਦੇ ਨੇ, ਪਰ ਵਡਾਲਾ ਭਿੱਟੇਵੱਡ ਵਿਖੇ ਇੱਕ ਐਸੇ ਸਮਾਜ ਸੇਵਕ ਮਹਿਤਾਬ ਸਿੰਘ ਵਡਾਲਾ, ਜੋ ਸਮਰੱਥ ਤਾਂ ਹੈਗੇ ਹੀ ਨੇ, ਸਗੋਂ ਆਪਣੇ ਪਿੰਡ ਅਤੇ ਆਪਣੇ ਪਿੰਡ ਵਾਸੀਆਂ ਬਾਰੇ ਵੀ ਉਹ ਪਹਿਲਾਂ ਸੋਚਦੇ ਨੇ। ਸੋ ਹਰ ਇੱਕ ਪਿੰਡ ਵਿੱਚ ਇੱਕ ਐਸਾ ਸਮਾਜ ਸੇਵਕ ਜ਼ਰੂਰ ਹੋਣਾ ਚਾਹੀਦਾ ਹੈ ਜੋ ਆਪਣੇ ਬਾਰੇ ਨਾ ਸੋਚ ਕੇ ਪਹਿਲਾਂ ਆਪਣੇ ਪਿੰਡ ਵਾਸੀਆਂ ਬਾਰੇ ਸੋਚੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।